ਆ ਕਿੱਡਾ ਫੁਕਰਾ ਜੱਟਾ ਕਣਕ ਹੋ ਗਈ ਵਧੀਆ ਉਹ ਕਿਉਂ ਡਾਈ ਜਾਨਾ?
ਕਿ ਕਿ ਕਿਵੇਂ ਲਾਲਾ ਫ੍ਰੀ ਨੇ।
ਉਹ ਫ੍ਰੀ ਕੌਣ ਦੇ ਦੂਗਾ?
ਆਹ ਲੈ ਫ੍ਰੀ 1500 ਦੇ ਕੱਪੜੇ ਲਿਆਂਗਾ, ਇਹ ਨਾਲ ਫ੍ਰੀ ਨਾਲੇ ਜਰਾਬਾਂ ਨਾਲੇ ਬੈਲਟ ਫ੍ਰੀ।
ਉਹ ਜਿਹਾ ਮੈਨੂੰ ਤਾਂ ਆਪ ਲੱਗ ਚੱਲ।
ਆ ਜਾ 1500 ਰੁਪਏ ਦੇ ਵਿੱਚ ਇੱਕ ਜੀਨ ਦੀ ਪੈਂਟ, ਇੱਕ ਸ਼ਰਟ।
ਆ ਚੱਲ ਹਾਂ। ਅੱਛਾ।
ਇੱਕ ਫਾਰਮਲ ਪੈਂਟ, ਇੱਕ ਨਾਲ ਸ਼ਰਟ।
ਬੱਲੇ ਬੱਲੇ ਬੱਲੇ, ਇਹ ਜਿਹਾ ਕਿਹੜਾ
ਕਿੱਥੇ ਫਿਰਦੇ ਆ ਪਤਾ? ਰਤੀਏ ਸ਼ਹਿਰ 'ਚ ਸ਼ਹੀਦ ਭਗਤ ਸਿੰਘ ਦੇ ਬੁੱਤ ਕੋਲ ਦੁਕਾਨ ਆ ਮੁਕੇਸ਼ ਬਾਈ ਦੀ।
ਆ ਮੁਕੇਸ਼।
ਆ ਲੈ ਆ ਲੈ ਆ ਲੈ।
ਹਟ ਜਾ ਬੋਲਿਆ, ਹਟ ਜਾ।
ਆ ਦੇ ਹੋ ਖੜਾ ਮੁਕੇਸ਼ ਬਾਈ ਆ
ਆ
ਹੋਰ ਕੀ ਹਾਲ ਹੈ ਜੀ
ਗਏ ਸਤਿ ਸ੍ਰੀ ਅਕਾਲ
ਮੁਕੇਸ਼ ਜੀ
ਕੀ ਹਾਲ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ
ਜੀ
ਜੱਟ ਨੇ ਕਣਕ ਹੋ ਗਈ ਬਾਲੀ ਵੀ ਦਿਮਾਗ ਹਿੱਲ ਗਿਆ, ਝੂਠ ਬੋਲੀ ਜਾਂਦਾ।
ਅਕਾਲ
ਝੂਠ ਨਹੀਂ ਬੋਲਦੇ।
ਨਹੀਂ ਵੀਰੇ
ਆਹ ਸ਼ਰਟਾਂ ਜਿਹੜੇ ਬੱਬੂ ਮਾਨ ਹੋਰੀ ਪਾਉਂਦੇ ਨੇ 500 ਦੀਆਂ ਕਿੰਨੀਆਂ ਜੀ?
ਹਾਂ
ਇਹ 500 ਦੀ ਤਿੰਨ ਨਹੀਂ, 200 ਦੀ ਇੱਕ ਹੈ।
ਓ ਬੱਲੇ ਬੱਲੇ
ਚੱਕੋ ਆਹ ਦੇਖੋ, ਜਿਹੜਾ ਮਰਜ਼ੀ ਕਲਰ ਲੈ ਲਓ, ਲੈਣ ਵਾਲੀ ਲੈ ਲਓ, ਡੱਬੀਆਂ ਵਾਲੀ ਲੈ ਲਓ ਤੇ ਹੋਰ
ਹਾਂਜੀ।
ਹਾਂ।
ਇਸ ਤੋਂ ਇਲਾਵਾ ਲੋਹਰਾ ਕਾਇ ਨੇ ਜੀ
ਲੋਰਾ ਵੀਰੇ ਆ ਦੇਖੋ 800 ਰੁਪਈਆਂ ਦੇ 6 ਪੀਸ ਨੇ 800 ਦੇ 6 ਪੀਸ ਬਟਨ ਵਾਲੀ ਡਿਜ਼ਾਈਨ ਵਾਲੀ ਟੀ-ਸ਼ਰਟਾਂ ਵੀ 800 ਦੀਆਂ 6 ਵੀਰੇ
ਅੱਛਾ। ਟੀ ਸ਼ਰਟਾਂ ਆਹ ਚੱਕੋ ਬਈ ਮਿਲੂ ਕਿੱਥੋਂ ਸਾਰਾ ਸਮਾਨ ਮੁਕੇਸ਼ ਵਾਲਿਆਂ ਤੋਂ ਜੇ ਕਿਸੇ ਨੇ ਆਨਲਾਈਨ ਮੰਗਵਾਉਣਾ ਹੋਵੇ?
ਹਾਂਜੀ। ਆਨਲਾਈਨ ਡਿਲੀਵਰੀ ਹੋ ਜੂਗੀ, ਪੇਮੈਂਟ ਐਡਵਾਂਸ ਪਾਣੀ ਪਊਗੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ।
ਤੇ ਇੱਕ ਇਹਨਾਂ ਦਾ ਸਕਰੀਨਸ਼ਾਟ ਪਾਇਆ ਇੰਸਟਾਗ੍ਰਾਮ ਦਾ, ਕਹੇ ਜਿਹੇ ਕੱਪੜੇ ਨੇ, ਸਾਰਾ ਕੁਝ ਉਹਦੇ ਦਿਖਾਉਂਦੇ ਰਹਿੰਦੇ ਆ। ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋਗੇ।
1500 ਰੁਪਈਆਂ ਦੀਆਂ ਦੋ ਪੈਂਟਾਂ ਸ਼ਰਟਾਂ ਨੇ, ਇੱਕ ਜੀਨਸ ਦੀ ਪੈਂਟ ਸ਼ਰਟ ਹੈ, ਇੱਕ ਫਾਰਮਲ ਪੈਂਟ ਸ਼ਰਟ ਹੈ ਵੀਰੇ।
ਆ ਚੱਕੋ ਸ਼ਰਟਾਂ ਨਾਲ ਫ੍ਰੀ। ਬੈਲਟ ਨਾਲ ਫ੍ਰੀ
ਹਾਂਜੀ ਉਹਦੇ ਨਾਲ ਇੱਕ ਬੈਲਟ ਫ੍ਰੀ ਹੈ, ਦੋ ਇੱਕ ਜਰਾਬਾਂ ਦਾ ਪੈਕਟ ਫ੍ਰੀ ਹੈ ਦੋ ਦੋ ਸੈਂਟ ਫ੍ਰੀ ਨੇ ਵੀਰੇ।
ਜਰਾਬਾਂ ਤਿੰਨ ਜੋੜੇ, ਦੋ ਆਹ ਸੈਂਟਰ ਤੇ ਵੀਡੀਓ ਸ਼ੇਅਰ ਕਰਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਪਹੁੰਚਾ ਦਿਓ ਜਿਹਨੇ ਕੱਪੜੇ ਲੈਣੇ ਨੇ, ਰਤੀਏ ਸ਼ਹਿਰ ਚ ਮੁਕੇਸ਼ ਵਾਲਿਆਂ ਕੋਲੇ ਆ ਜਿਓ।